ਅੱਜ ਮੁਲਾਜ਼ਮਾਂ ਦਾ ਟੀਏ ਡੀਏ ਕੌਣ ਖਾ ਗਿਆ? ਮੈਂ ਤਾਂ ਸਾਰੀ ਗੱਲ ਦੀ ਲੜਾਈ ਲੜੂੰ। ਹਾਂ, ਇਹ ਜ਼ਰੂਰ ਹੈ ਕਿ ਮੇਰਾ ਕੰਪਰੋਮਾਈਜ਼ ਨਹੀਂ, ਮੈਂ ਰਾਤ ਦੇ ਹਨੇਰੇ 'ਚ ਨਹੀਂ ਮਿਲਦਾ, ਮੈਂ ਤਾਂ ਠਾਹ ਠਾਹ ਵੱਜਦਾ। ਦੂਜੀ ਗੱਲ, I want to thank the opposition from the bottom of my heart. Captain Amarinder Singh ji, Jakhar Sahib, Bajwa ਸਾਹਿਬ ਆਪਣਾ ਐਲਓਪੀ, ਖਹਿਰਾ ਸਾਹਿਬ ਤਾਂ ਮੇਰੇ ਕੋਲ ਲਫ਼ਜ਼ ਹੀ ਨਹੀਂ, ਚੰਨੀ ਜੀ, ਸਰਦਾਰ ਪ੍ਰਗਟ ਸਿੰਘ ਜੀ, ਆਸ਼ੂ ਜੀ, ਕਿੱਕੀ ਢਿੱਲੋਂ, ਮਤਲਬ ਕ੍ਰਾਸ ਪਾਰਟੀ ਲਾਈਨ, ਬਿੱਟੂ ਸਾਹਿਬ, ਤਰੁਣ ਚੁੱਘ ਸਾਹਿਬ, ਸਾਡੇ ਸ਼ਵੇਤ ਮਲਿਕ ਸਾਹਿਬ, ਮੈਂ ਕਹਿੰਦਾ ਕਿਹਦਾ ਕਿਹਦਾ, ਠੀਕ ਹੈ, ਕਈਆਂ ਨੂੰ ਮਜਬੂਰ ਕਰਤਾ ਥੋੜਾ ਬਹੁਤਾ ਟਵੀਟਾਂ ਪਾ ਪਾ ਕੇ, ਫਿਰ ਜਿਹੜੇ ਕਮਜ਼ੋਰ ਸੀ ਉਹ ਵਿਚਾਰੇ ਘਬਰਾ ਗਏ, ਮਗਰ ਜਿਹੜਾ ਖਲੋਤਾ ਉਹ ਖਲੋਤਾ। ਔਰ ਮੈਂ ਧੰਨਵਾਦੀ ਹਾਂ। ਐਂਡ I guess ਜਦੋਂ ਬੇਇਨਸਾਫੀ ਹੋਵੇ, teaches us a lesson also ਕਿ ਪਹਿਲੀ ਬੇਇਨਸਾਫੀ ਤਾਂ ਕਰੋ ਨਾ ਭਾਈ ਕਿਸੇ ਨਾਲ, ਬਟ ਜੇ ਹੋ ਰਹੀ ਹੈ, then politics ਆਪਦੀ ਥਾਂ ਹੈ, ਵਿਚਾਰਧਾਰਾ ਆਪਦੀ ਥਾਂ ਹੈ, but we have to rise above politics and stand by what is right.
ਤੁਸੀਂ ਇਹ ਵੀ ਕਿਹਾ ਸੀ ਆਮ ਆਦਮੀ ਪਾਰਟੀ ਵਾਲੇ ਵੀ ਤੁਹਾਡੇ ਨਾਲ ਸੀ, ਉਹ ਤੁਸੀਂ ਕਿਹਾ ਕਿ ਫਿਰ ਕਈ ਸਾਰੇ ਚਿਹਰੇ ਵੀ ਸਾਹਮਣੇ ਲੈ ਕੇ ਆਉਂਗਾ।
ਉਹ ਅੱਜ ਨਹੀਂ ਲਿਆਉਣੇ ਚਿਹਰੇ, ਤੁਹਾਡੇ ਸਾਹਮਣੇ ਲਿਆਉਂਗਾ, ਤੁਹਾਨੂੰ ਦੱਸੂਗਾ। ਅੱਜ ਦੱਸ ਦੂੰਗਾ ਤੇ ਵਿਚਾਰੇ ਅੱਜ ਦੀ ਰਾਤ ਉਹਨਾਂ ਨੇ ਘਰੇ ਕੱਟਣੀ, ਉਹਦਾ ਨਾਭੇ ਜੇਲ੍ਹ ਪਹੁੰਚਾ ਦੂਗਾ। ਇਸ ਲਈ ਅੱਜ ਨਹੀਂ, ਹੌਸਲਾ ਰੱਖੋ, ਤੁਹਾਡੇ ਮੇਰੇ ਨਾਲ ਆ ਕੇ ਫੋਟੋ ਲਵਾਉਣਗੇ। ਮੈਨੂੰ ਤਾਂ ਕਈ ਉੱਥੇ, ਤੁਹਾਨੂੰ ਕੀ ਦੱਸਾਂ, ਮੇਰੀ ਕਿੰਨੀ ਉਹਨਾਂ ਨੇ ਪਨੀਰ ਦੀਆਂ ਭੁਰਜੀਆਂ ਖਵਾਈਆਂ ਕਈਆਂ ਨੇ ਭੇਜ ਭੇਜ, ਤੁਹਾਨੂੰ ਹੁਣ ਕੀ ਦੱਸਾਂ ਯਾਰ ਮੈਂ ਤੁਹਾਨੂੰ। ਉਹਨੇ ਮੈਂ ਹਲੇ ਨਹੀਂ, ਹੌਲੀ ਹੌਲੀ ਦੱਸੂਗਾ। ਅੱਜ ਸਾਰਾ ਕੁਝ ਦੱਸਤਾ ਤੇ ਤੁਸੀਂ ਨਾ ਉਹਨਾਂ ਨੂੰ ਨੀਂਦ ਆਉਣੀ ਆ। ਅੱਗੇ ਮੈਨੂੰ ਰਾਤ 'ਚ ਫੋਨ ਕਰੇਗਾ, ਸਾਡਾ ਨਾਂ ਨਾ ਹਲੇ ਲੈ ਜੀਂ, ਸਾਡਾ ਨਾਂ ਨਾ ਹਲੇ ਲੈ ਜੀਂ। ਇਸ ਲਈ ਬੜਾ ਕੁਝ ਸੋਚ ਸਮਝ ਕੇ ਚੱਲਣਾ ਪੈਂਦਾ। But BJP the leadership the, Congress the leadership ਦਾ, ਖਾਸ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਦਾ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦਾ, ਭੈਣ ਜੀ ਹੋਰਾਂ ਦਾ, ਸਮੁੱਚੀ ਲੀਡਰਸ਼ਿਪ ਦਾ, ਵਰਕਰ ਸਾਹਿਬਾਨਾਂ ਦਾ, who have stood as a rock behind me, ਮੈਂ ਸਭ ਦਾ ਧੰਨਵਾਦ ਕਰਦਾ।
ਵਿਜੀਲੈਂਸ ਨੇ ਕਹਿੰਦੇ ਅੱਜ ਇੱਕ ਪਟੀਸ਼ਨ ਪਾਈ, ਕਲੇਰ ਸਾਹਿਬ ਨੇ ਜਾਣਕਾਰੀ ਦਿੱਤੀ, ਕਹਿੰਦੇ ਮਜੀਠੀਆ ਸਾਹਿਬ ਮੁੱਛਾਂ ਨਾ ਮਰੋੜਨ,
ਪੱਟ ਤੇ ਥਾਪੀ ਨਾ ਮਾਰਨ।
ਤੇ ਪੰਜਾਬ 'ਚ ਵੀ ਨਾ ਰਹਿਣ।
ਕਹਿੰਦੇ
ਹਾਂ, ਪੰਜਾਬ 'ਚ ਵੀ ਨਾ ਰਹਿਣ। ਹੁਣ ਦੱਸੋ ਕਿੱਥੇ ਜਾਵੇ ਗਰੀਬ ਵਿਚਾਰਾ ਮਜੀਠੀਆ? ਜਾਂ ਤਾਂ ਟਰੰਪ ਕੋਲ ਘਲਾ ਦਿਓ, ਹੋਰ ਕੀ ਕਹੂੰਗਾ ਮੈਂ ਭਾਈ। ਜਾਂ ਤਾਂ ਤੁਸੀਂ ਦੋ ਟਿਕਟ ਦਾ ਖਰਚਾ, ਇੱਕ ਵੀਜ਼ਾ ਲਵਾ ਦਿਓ, ਇੱਕ ਫਸਟ ਕਲਾਸ ਦੀ ਟਿਕਟ ਲੈ ਦਿਓ, ਫਿਰ ਜਿੱਥੇ ਚੱਲੇਗਾ ਚੱਲੂੰਗੀ ਨਾਲ ਤੇਰੇ, ਹੋਰ ਕਹਿੰਦੇ ਟਿਕਟਾਂ ਦੋ ਲੈ ਦੇ। ਭਾਈ ਮੈਂ ਹੈਰਾਨ ਹੋ ਗਿਆ, ਵਿਜੀਲੈਂਸ ਦਾ ਕੰਮ ਹੈ। ਮਤਲਬ ਮੈਂ ਆਨਰੇਬਲ ਕੋਰਟਸ ਦਾ ਧੰਨਵਾਦੀ ਹਾਂ ਦੈਟ ਕਿਹੜੀ ਕਿਹੜੀ ਗੱਲ, ਇੱਕ ਸ਼ਰਤ ਸੀ ਕਿ ਤੁਹਾਡੇ ਨਾਲ ਨਹੀਂ ਗੱਲ ਕਰਨੀ, ਦੂਜਾ ਸ਼ਰਤ ਸੀ ਕਹਿੰਦਾ ਜੀ ਇਹ ਸੋਸ਼ਲ ਮੀਡੀਆ ਅਕਾਊਂਟ ਨਾ ਆਪਦਾ ਵਰਤੇ।